ਅਸੀਂ ਤੇ ਰੋਜ਼ ਹੀ ਨਾਕੇ ਲਾਣੇ ਆ, ਰੋਜ਼ ਹੀ ਚੈਕਿੰਗ ਕਰਨੀ ਹੈ, ਪਰ ਫਿਰ ਵੀ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਅ, ਜਾਂ ਹੋਰ ਚੌਂਕਾਂ ਦੇ ਵਿੱਚ ਚੈਕਿੰਗ ਕਰਦੇ ਆ। ਲਾਵਾਰਸ ਬੈਗ, ਕੋਈ ਸਕੂਟਰ, ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਤੁਹਾਨੂੰ ਕੋਈ ਡੱਬਾ ਮਿਲਦਾ ਆ ਤੇ ਤੁਰੰਤ ਉਹਦੀ ਕ- ਜਿਹੜੀ ਹੈ ਸੂਚਨਾ ਪੁਲਿਸ ਕੰਟਰੋਲ ਰੂਮ ਗੁਰਦਾਸਪੁਰ ਤੇ ਦਿੱਤੀ ਜਾਏ। ਸਾਡੇ ਟ੍ਰੈਫਿਕ ਦੇ ਜਵਾਨ ਹਰ ਚੌਂਕ 'ਚ ਖੜ੍ਹੇ ਆ, ਇਹਨਾਂ ਨੂੰ ਦ- ਸੂਚਨਾ ਦਿੱਤੀ ਜਾਏ, ਪੀਸੀਆਰ ਵਾਲਿਆਂ ਨੂੰ ਦਿੱਤੀ ਜਾਏ, ਤਾਂ ਜਦੋਂ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਤੋਂ ਅ, ਬਚ ਸਕੀਏ। ਸਾਡੇ ਵੱਲੋਂ ਜੀ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦਿੱਤਿਆ ਜੀ ਦੇ ਹੁਕਮਾਂ ਅਨੁਸਾਰ ਹਰ ਰੋਜ਼ ਹੀ ਨਾਕੇ ਲੱਗਦੇ ਆ ਤੇ ਸਾਡੀ ਕਿਤੇ ਪੁਲਿਸ ਦੀ ਤਾਂ ਰੋਜ਼ ਹੀ ਦੀਵਾਲੀ ਹੁੰਦੀ ਹੈ। ਅਸੀਂ ਤੇ ਰੋਜ਼ ਹੀ ਨਾਕੇ ਲਾਣੇ ਆ, ਰੋਜ਼ ਹੀ ਚੈਕਿੰਗ ਕਰਨੀ ਹੈ, ਪਰ ਫਿਰ ਵੀ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਅ, ਜਾਂ ਹੋਰ ਚੌਂਕਾਂ ਦੇ ਵਿੱਚ ਚੈਕਿੰਗ ਕਰਦੇ ਹਾਂ ਤੇ ਇਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਟ੍ਰੈਫਿਕ ਦੀ ਵਾਇਲੇਸ਼ਨ ਜਿਹੜੀ ਆ ਨਾ ਕਰੋ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਕਿਤੇ ਕੋਈ ਲਾਵਾਰਸ ਬੈਗ, ਕੋਈ ਸਕੂਟਰ, ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਤੁਹਾਨੂੰ ਕੋਈ ਡੱਬਾ ਮਿਲਦਾ ਆ ਤੇ ਤੁਰੰਤ ਉਹਦੀ ਕ- ਜਿਹੜੀ ਹੈ ਸੂਚਨਾ ਪੁਲਿਸ ਕੰਟਰੋਲ ਰੂਮ ਗੁਰਦਾਸਪੁਰ ਤੇ ਦਿੱਤੀ ਜਾਏ, ਐਸਐਚਓ ਸਾਹਿਬ ਸਿਟੀ ਨੂੰ ਦਿੱਤੀ ਜਾਏ, ਡੀਐਸਪੀ ਸਾਹਿਬ ਸਿਟੀ ਨੂੰ ਦਿੱਤੀ ਜਾਏ, ਕਿਸੇ ਵੀ ਸੀਨੀਅਰ ਅਫਸਰ ਨੂੰ ਤੁਸੀਂ ਇਹਦੀ ਸੂਚਨਾ ਦੇ ਸਕਦੇ ਹੋ। ਸਾਡੇ ਟ੍ਰੈਫਿਕ ਦੇ ਜਵਾਨ ਹਰ ਚੌਂਕ 'ਚ ਖੜ੍ਹੇ ਆ, ਇਹਨਾਂ ਨੂੰ ਦ- ਸੂਚਨਾ ਦਿੱਤੀ ਜਾਏ, ਪੀਸੀਆਰ ਵਾਲਿਆਂ ਨੂੰ ਦਿੱਤੀ ਜਾਏ, ਤਾਂ ਜਦੋਂ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਤੋਂ ਅ, ਬਚ ਸਕੀਏ। ਉਹ ਫਿਰ ਇਹ ਆ ਵੀ ਜੇ ਇਹ ਵੀ ਨਹੀਂ ਹਟਦੇ ਤੇ ਅਸੀਂ ਵੀ ਆਪਣਾ ਕੰਮ ਕਰੀ ਜਾਈਦਾ, ਤੁਹਾਡੇ ਸਾਹਮਣੇ ਹੀ ਹੈ। ਹੁਣ ਇੱਕ ਅੰਡਰ ਏਜ ਸੋਲਾਂ ਸਾਲ ਦਾ ਬੱਚਾ ਹੈ, ਉਹਨੂੰ ਪਤਾ ਹੀ ਨਹੀਂ, ਨਾ ਉਹਦੇ ਕੋਲ ਲਾਇਸੈਂਸ ਹੈ, ਨਾ ਉਹਨੂੰ ਕੋਈ ਸੈਂਸ ਹੈ, ਤੇ ਉਹ ਚਲਾਈ ਜਾ ਰਿਹਾ ਸਕੂਟਰੀ। ਇੱਕ ਬਜ਼ੁਰਗ ਤੁਹਾਡੇ ਸਾਹਮਣੇ, ਇਹ ਨਿਆਣਾ ਤੇ ਕੀ ਹੋਇਆ, ਬਜ਼ੁਰਗ ਜਿਹੜਾ ਆ ਮੋਟਰਸਾਈਕਲ Bullet ਦੇ ਉਹ ਸਲੈਂਸਰ ਲਾਇਆ ਪਟਾਕਿਆਂ ਵਾਲਾ, ਉਹਦਾ ਵੀ ਚਲਾਨ ਕੀਤਾ ਆ। ਤਾਂ ਅਸੀਂ ਤਾਂ ਕਹਿੰਦੇ ਆ ਵੀ ਬਚੋ, ਜੁਰਮਾਨੇ ਬਹੁਤ ਨੇ ਤੇ ਜਿਹੜੇ ਆ ਇਹਨਾਂ ਦੇ ਚਲਾਨਾਂ ਤੋਂ ਬਚੋ। ਇਹਦੇ ਜੋ ਵੱਲੋਂ ਹੁਕਮ ਆਉਣਗੇ ਕਿੱਥੇ ਪਟਾਕੇ ਲੱਗਣੇ ਆ, ਉਹਦੇ ਮੁਤਾਬਕ ਹੀ ਲੱਗਣਗੇ। ਜਿਹੜਾ ਕੋਈ ਆਪਣੀ ਮਰਜ਼ੀ ਨਾਲ ਲਾਏਗਾ, ਉਹਦੇ ਕ- ਤੇ ਕਾਨੂੰਨੀ ਕਾਰਵਾਈ ਹੋਏਗੀ।